ਅਸੀਂ ਕਹਿੰਦੇ ਵੀ ਘੱਟੋ ਘੱਟ ਮਹੀਨਾ ਤਾਂ ਸਾਡੀ ਵੀਡੀਓ ਦੇਖੋ, ਫਿਰ ਸਾਨੂੰ ਲੱਭ ਕੇ ਆਓ। ਸਾਡੇ ਪੇਜ ਦੇ ਉੱਪਰ ਨੰਬਰ ਵੀ ਬਹੁਤ ਘੱਟ ਮਿਲਣਗੇ ਤੁਹਾਨੂੰ, ਅਸੀਂ ਖੁਦ ਦਾ ਨੰਬਰ ਵੀ ਨਹੀਂ ਦਿੰਦੇ ਅਸੀਂ ਉਹਨਾਂ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਮੋਟਰਸਾਈਕਲ ਲੈ ਕੇ ਆਇਆ ਸਟੋਰ। ਮੈਂ ਕਹਿੰਦਾ ਅੱਤ ਗੱਲਬਾਤ ਹੈ, ਅੱਤ ਜਿਹਨੂੰ ਸਿਰਾ ਕਹਿੰਦੇ ਨੇ। ਤੁਹਾਨੂੰ ਉਹ ਮੋਟਰਸਾਈਕਲ ਦਿਖਾਵਾਂਗੇ, ਤੁਸੀਂ ਬਹੁਤ ਘੱਟ ਦੇਖੇ ਹੋਣਗੇ ਬਈ, ਤਿਆਰ ਵੀ ਬਹੁਤ ਘੱਟ ਬਾਈ ਤਿਆਰ ਕਰਵਾਉਂਦੇ ਨੇ ਉਹਨੂੰ, ਕਿਉਂਕਿ ਸੁਪਰ ਹਿੱਟ ਗੱਡੀ ਹੈ। ਤੁਹਾਨੂੰ ਆਪਸ਼ਨ ਦੱਸਾਂ, ਘੋੜਾ ਕਹਿੰਦੇ ਨੇ ਉਹਨੂੰ, ਘੋੜਾ ਹੈ। ਘੋੜਾ ਕਿਹੜਾ, ਤੁਹਾਨੂੰ ਆਜੋ ਦਿਖਾਈਏ। ਬਾਹਲਾ ਹੀ ਘੈਂਟ ਲੱਗਦਾ ਬਾਬੇ, ਜੱਚਦਾ। ਆਜੋ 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 ਦਿਖਾਵਾਂ, ਆਜੋ। ਆਹ ਆਹ ਆਹ, ਕਿਆ ਬਾਤਾਂ ਨੇ ਓਏ। ਆਹ ਖੜਾ TVS motorcycle, ਆਹ ਕੀਤਾ ਤਿਆਰ ਬੱਬੇ। ਸਾਰਾ ਮੋਟਰਸਾਈਕਲ ਤੁਸੀਂ ਦੇਖੋਗੇ ਨਾ, ਹੈਰਾਨ ਹੋ ਜਾਓਗੇ, ਇੰਨੀ ਘੈਂਟ ਗੱਲਬਾਤ ਬਣਾਈ ਹੈ ਤੇ ਸਾਊਂਡ ਕੁਆਲਿਟੀ ਪੂਰੀ ਸਿਰਾ। ਲੈ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਅਲਾਈ ਵੀਲ। ਇੱਧਰ ਲਿਆ ਵੀ ਕੈਮਰਾ, ਇਹ ਕੈਮਰਾ ਇੱਧਰ ਲਿਆ, ਤੁਹਾਨੂੰ ਦਿਖਾਉਂਦੇ ਆ ਅਲਾਈ ਵੀਲ ਤੇ ਸਾਰਾ ਓਕੇ ਦੀ ਰਿਪੋਰਟ ਕਰਿਆ, ਟਾਇਰਾਂ ਤੋਂ ਲਾ, ਅਲਾਈ ਵੀਲਾਂ ਤੋਂ ਲਾ। ਪਹਿਲਾਂ ਟਾਇਰ ਚੈੱਕ ਕਰੋ ਬੇਬੇ, MRF ਦੇ ਟਾਇਰ ਪਾਏ ਨੇ ਇਹਦੇ ਵਿੱਚ ਤੇ ਪੂਰਾ ਪੇਂਟ ਵਗੈਰਾ, ਸਲੈਂਸਰ ਵਗੈਰਾ ਵੀ ਨਵਾਂ ਪਾਇਆ ਤੇ ਕੱਲੀ ਕੱਲੀ ਚੀਜ਼ ਇਹਦੇ ਵਿੱਚ ਨਵੀਂ ਪਾਈ ਹੈ। ਲੈ ਵੀ ਦੱਸੋ ਕਿਰਾਂ ਕਿੱਦਾਂ ਬਣੀ ਹੈ ਗੱਲਬਾਤ। ਤੇ ਅਲਾਈ ਵੀਲ ਵੀ ਪਾਏ ਨੇ, ਕੰਪਨੀ ਦੇ ਪਾਏ ਨੇ, ਕੋਈ ਐ ਨਹੀਂ ਹੈਗਾ, ਤੇ ਵਧੀਆ ਕੰਪਨੀ ਦੇ ਪਾਏ ਨੇ। TVS ਦਾ ਮੀਟਰ ਓਰੀਜਨਲ ਪਾਇਆ, ਲੌਕ ਸੈੱਟ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਕੁਝ ਓਕੇ ਦੀ ਰਿਪੋਰਟ ਕਰਿਆ। ਤੇ ਕਿਹੜੇ ਕਿਹੜੇ ਵੀਰਾਂ ਨੂੰ TVS star motorcycle ਪਸੰਦ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ। ਤੇ ਆਹ ਦੇਖ ਸਕਦੇ ਹੋ ਵੀ ਸਾਰਾ ਪੇਂਟ ਦੇਖੋ, ਪੇਂਟ ਕੁਆਲਿਟੀ ਦੇਖੋ, ਜਮਾਂ ਬਰੀਕੀ ਨਾਲ ਦੇਖ ਸਕਦੇ ਹੋ। ਇੰਜਣ ਦਾ ਪੇਂਟ ਦੇਖੋ ਬਈ, ਜਮਾਂ ਓਕੇ ਰਿਪੋਰਟ ਹੈ ਨਾ। ਲੈ ਵੀ ਆ ਜਾਓ ਬਈ, ਕਿਹੜੇ ਕਿਹੜੇ ਵੀਰਾਂ ਨੂੰ TVS motorcycle ਪਸੰਦ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ, ਕਿਉਂਕਿ ਇਹ ਘੋੜਾ ਮੋਟਰਸਾਈਕਲ ਹੈ, ਘੋੜਾ। ਐਂ ਜਦੋਂ ਚੱਲਦਾ ਹੈ ਨਾ ਤਾਂ ਘੋੜੇ ਵਾਲੀ ਫੀਲਿੰਗ ਆਉਂਦੀ ਹੈ, ਜਿਵੇਂ ਰਾਜਾ ਘੋੜੇ ਦੇ ਉੱਪਰ ਜਾਂਦਾ ਹੁੰਦਾ, ਐਦਾਂ ਦਾ ਮੋਟਰਸਾਈਕਲ ਹੈ। ਕਿਉਂਕਿ ਤੁਸੀਂ ਲੋਗੋ ਵੀ ਦੇਖੇ ਨੇ TVS star ਦੇ ਉੱਪਰ, ਕਈ TVS motorcycle ਦੇ ਉੱਪਰ ਲੋਗੋ ਦੇਖੇ ਨੇ, ਜਿਵੇਂ ਘੋੜੇ ਵਾਲੇ ਹੁੰਦੇ ਨਾ, ਉਹ ਫੀਲ ਕਰਾਉਂਦੇ ਨੇ ਵੀ ਘੋੜੇ ਵਾਲੀ ਚਾਲ ਤੁਰਦਾ। ਜਿਹੜੇ ਜਿਹੜੇ ਵੀਰਾਂ ਨੇ ਚਲਾਇਆ ਨਾ, ਉਹਨਾਂ ਨੂੰ ਹੀ ਪਤਾ ਹੈ। ਲੈ ਤੁਹਾਨੂੰ ਦੱਸਦੇ ਆ ਜਾਂਦਾ ਕਿੱਥੇ ਆ, ਕਿਹੜੇ ਪਿੰਡ ਜਾਊ, ਕਿਹੜੇ ਸ਼ਹਿਰ ਜਾਊ, ਕਿਹੜੇ ਏਰੀਏ 'ਚ ਜਾਊ ਤੇ ਕਿੱਥੇ ਦਾ ਮੋਟਰਸਾਈਕਲ ਹੈ, ਠੀਕ ਹੈ, ਕਿਹੜੇ ਬਾਈ ਦਾ ਮੋਟਰਸਾਈਕਲ, ਸਾਰੀ ਇਸੇ ਵੀਡੀਓ ਵਿੱਚ ਗੱਲਬਾਤ ਕਰਾਂਗੇ। ਹਾਂ ਵੀ ਸੋਨੀ, ਕਿਵੇਂ ਆ?
ਵਧੀਆ ਜੀ।
ਕਿੱਥੇ ਜਾ ਰਿਹਾ ਮੋਟਰਸਾਈਕਲ?
ਤਰਨ ਤਾਰਨ ਜਾ ਰਿਹਾ ਹੈ ਜੀ। ਇਹ ਵਿਸ਼ਾਲ ਬਾਈ ਦਾ ਜੀ ਮੋਟਰਸਾਈਕਲ। ਬਾਈ ਆਪ ਦੁਬਈ 'ਚ ਰਹਿੰਦਾ ਜੀ।
ਅੱਛਾ, ਦੁਬਈ 'ਚ ਰਹਿੰਦਾ ਬਾਈ।
ਬਾਈ, ਹਾਂ ਜੀ।
ਲੈ ਵੀ ਸੋਨੀ ਲੈ ਕੇ ਆਏ ਤੇ ਦੁਬਈ 'ਚ ਰਹਿੰਦਾ ਬਾਈ, ਮੋਟਰਸਾਈਕਲ ਬਾਈ ਨੇ ਕਰਾਇਆ ਤਿਆਰ। ਤੇ ਕਿਹੜੇ ਏਰੀਆ ਦਾ ਦੱਸਿਆ ਜੀ?
ਤਰਨ ਤਾਰਨ ਜੀ।
ਤਰਨ ਤਾਰਨ, ਠੀਕ ਹੈ ਵੀ।
ਹਾਂਜੀ।
ਲੈ ਵੀ ਉੱਥੇ ਜਾਊਗਾ ਮੋਟਰਸਾਈਕਲ। ਹੈਗਾ 200 ਕਿਲੋਮੀਟਰ ਸਾਡੇ ਹੈਂ ਇੱਕ ਸਾਈਡ 200 ਕਿਲੋਮੀਟਰ, 400 ਹੋ ਗਿਆ ਫਿਰ।
200 ਕਿਲੋਮੀਟਰ ਜੀ। ਇੱਕ ਸਾਈਡ 2 ਕਿਲੋਮੀਟਰ ਪੈਂਦਾ ਜੀ। 200 ਕਿਲੋਮੀਟਰ, 400।
ਅੱਛਾ ਜੀ।
ਹਾਂਜੀ।
ਲੈ ਵੀ ਦੋਸਤੋ, ਤੁਸੀਂ ਵੀ ਤਿਆਰ ਕਰਵਾ ਸਕਦੇ ਹੋ ਮੋਟਰਸਾਈਕਲ।
ਪਰ ਤਿਆਰ ਕਰਵਾਉਣ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਸਾਡੀ YouTube ਤੇ ਪਹਿਲਾਂ ਵੀਡੀਓ ਦੇਖਿਓ। ਜਿੰਨ ਤੱਕ ਤੁਸੀਂ ਸਾਰੀ ਵੀਡੀਓ ਨਹੀਂ ਦੇਖੇ ਨਾ, ਐਨ ਤੱਕ ਸਾਤੋਂ ਤਿਆਰ ਨਾ ਕਰਵਾਇਆ। ਉਹਦਾ ਕਹਿਣ ਦਾ ਰੀਜ਼ਨ ਪਤਾ ਕੀ ਹੈ? ਕਿਉਂਕਿ ਸਾਡੇ ਬਾਰੇ ਤੁਹਾਨੂੰ ਪਤਾ ਲੱਗ ਜੇ ਵੀ ਕਿੱਦਾਂ ਦਾ ਕੰਮ ਕਰਦਾ, ਕੀ ਗੱਲਬਾਤ ਹੈ। ਬਹੁਤ ਅੱਜ ਕੱਲ੍ਹ ਫਰਾਡ ਚੱਲਦਾ, ਵੀਡੀਓ ਦੇਖਦੇ ਨੇ ਬੰਦੇ, ਉਹਨਾਂ ਨਾਲ ਵੀ ਚਲੇ ਜਾਂਦੇ ਨੇ, ਫਿਰ ਬਾਅਦ ਦੇ ਵਿੱਚ ਕਹਿੰਦੇ ਨੇ ਗਲਤ। ਅਸੀਂ ਕਹਿੰਦੇ ਵੀ ਘੱਟੋ ਘੱਟ ਮਹੀਨਾ ਤਾਂ ਸਾਡੀ ਵੀਡੀਓ ਦੇਖੋ, ਫਿਰ ਸਾਨੂੰ ਲੱਭ ਕੇ ਆਓ।
ਹੋ ਗਿਆ ਬਈ।
ਸਾਡੇ ਪੇਜ ਦੇ ਉੱਪਰ ਨੰਬਰ ਵੀ ਬਹੁਤ ਘੱਟ ਮਿਲਣਗੇ ਤੁਹਾਨੂੰ, ਅਸੀਂ ਖੁਦ ਦਾ ਨੰਬਰ ਵੀ ਨਹੀਂ ਦਿੰਦੇ।
ਲੋਕਾਂ ਦਾ ਕੰਮ ਕਰਦੇ।
ਅਸੀਂ ਉਹਨਾਂ ਆ ਜਿਹੜਾ ਸਾਨੂੰ ਖੁਦ ਲੱਭ ਕੇ ਸਾਤੋਂ ਮੋਟਰਸਾਈਕਲ ਦਾ ਕੰਮ ਕਰਾਵੇ, ਕਿਉਂਕਿ ਫੇਰ ਨਜ਼ਾਰਾ ਆਉਂਦਾ। ਹਾਕਾ ਮਾਰ ਮਾਰ ਤਾਂ ਸਭ ਸੇਲ ਕਰ ਦੇਣਾ ਯਾਰ, ਤਾਂ ਬ੍ਰਾਂਡ ਨੇ, ਫਿਰ ਬ੍ਰਾਂਡ ਹੀ ਰਹਿਣਗੇ। ਧੰਨਵਾਦ ਜੀ, ਤੇ ਕਮੈਂਟ ਕਰ ਦਿਓ ਯਾਰ ਕਿੱਦਾਂ ਲੱਗੀ ਸਾਡੀ ਵੀਡੀਓ। Thank you.